ਪਿਛਲੇ ਦਿਨੀਂ ਅਸੀਂ ਸਾਰੇ ਦੇਖ ਰਹੇ ਹਾਂ ਕਿ ਲਹਿੰਦਾ ਪੰਜਾਬ ਤੇ ਚੜ੍ਹਦਾ ਪੰਜਾਬ ਕਿੱਦਾਂ ਇੱਕ ਦੂਜੇ ਦੇ ਖ਼ਿਲਾਫ਼ ਬਿਆਨਬਾਜ਼ੀ ਕਰ ਰਿਹਾ ਆ। ਸ਼ੁਰੂਆਤ ਕਿਹੜੇ ਪਾਸੋਂ ਹੋਈ ਸੀ, ਇਹ ਜੱਗ ਜ਼ਾਹਰ ਹੈ। ਮੈਂ ਪਿੱਛੇ ਜਿਹੇ ਇੱਕ ਇੰਟਰਵਿਊ ਕੀਤੀ ਸੀ ਪੰਜਾਬ ਦੇ ਕਮੇਡੀਅਨ ਡਿਪਟੀ ਰਾਜਾ ਦੀ, ਤੇ ਉਹਨਾਂ ਨੇ ਆਪਣੇ ਇੰਟਰਵਿਊ ਵਿੱਚ ਕਿਹਾ ਸੀਗਾ ਕਿ ਇਫ਼ਤਿਖ਼ਾਰ ਠਾਕੁਰ ਤਾਂ ਜਿਹੜੀ ਬਿਆਨਬਾਜ਼ੀ ਕਰ ਰਿਹਾ ਆ, ਉਹ ਨਿੰਦਾਯੋਗ ਹੈ। ਪਰ ਦੁੱਖ ਦੀ ਗੱਲ ਇਹ ਹੈ ਕਿ ਕੋਈ ਹੋਰ ਕਲਾਕਾਰ ਜਿਹੜਾ ਲਹਿੰਦੇ ਪੰਜਾਬ ਦਾ ਆ, ਉਹ ਵੀ ਇਹਦੇ ਉੱਪਰ ਕੋਈ ਆਪਣਾ ਬਿਆਨਬਾਜ਼ੀ ਨਹੀਂ ਕਰ ਰਿਹਾ, ਕੋਈ ਪ੍ਰਤੀਕਿਰਿਆ ਨਹੀਂ ਦੇ ਰਿਹਾ। ਇਫ਼ਤਿਖ਼ਾਰ ਠਾਕੁਰ ਰੋਜ਼ ਇੱਕ ਨਵੀਂ ਵੀਡੀਓ ਵਿੱਚ ਜ਼ਹਿਰ ਘੋਲਦਾ ਆ, ਪੁੱਠਾ ਸਿੱਧਾ ਬੋਲਦਾ ਆ ਪੰਜਾਬੀ ਫਿਲਮਾਂ ਬਾਰੇ, ਪੰਜਾਬੀ ਫਿਲਮਾਂ ਦੇ ਕਲਾਕਾਰਾਂ ਬਾਰੇ, ਤੇ ਉਹ ਆਪਣੇ ਆਪ ਨੂੰ ਇਹ ਦਰਸਾਉਂਦਾ ਹੈ ਕਿ ਮੇਰੇ ਬਿਨਾਂ ਜਿਹੜੀਆਂ ਪੰਜਾਬੀ ਫਿਲਮਾਂ ਹੈ ਉਹ ਫੇਲ ਸੀਗੀਆਂ, ਜੇ ਮੈਂ ਨਾ ਹੁੰਦਾ ਤੇ ਪੰਜਾਬੀ ਫਿਲਮਾਂ ਇੰਨਾ ਬਿਜ਼ਨਸ ਨਾ ਕਰਦੀਆਂ, ਮੇਰੇ ਕਰਕੇ ਇਹ ਸਭ ਕੁਝ ਹੋਇਆ ਹੈ। ਪਰ ਜਿਵੇਂ ਜਿਵੇਂ ਸਮਾਂ ਅੱਗੇ ਵਧਦਾ ਗਿਆ, ਜਿਹੜੀ ਪੰਜਾਬੀ ਫਿਲਮਾਂ ਦੇ ਚੜ੍ਹਦੇ ਪੰਜਾਬ ਦੇ ਲੇਖਕ ਸੀ, ਨਿਰਦੇਸ਼ਕ ਸੀ, ਉਹ ਵੀ ਉਹਦੇ ਖ਼ਿਲਾਫ਼ ਬੋਲਣ ਲੱਗ ਗਏ। ਤੇ ਹੁਣ ਪਿੱਛੇ ਜਿਹੇ ਇੱਕ ਵੀਡੀਓ ਆਈ ਸੀ ਲਹਿੰਦੇ ਪੰਜਾਬ ਦੇ ਕਲਾਕਾਰ ਨਸੀਮ ਵਿੱਕੀ ਦੀ, ਜਿਹਦੇ ਵਿੱਚ ਉਹਨੇ ਇਫ਼ਤਿਖ਼ਾਰ ਠਾਕੁਰ ਦੇ ਖ਼ਿਲਾਫ਼ ਹੀ ਮੋਰਚਾ ਖੋਲ੍ਹ ਦਿੱਤਾ ਆ। ਉਹਨੇ ਕਿਹਾ ਹੈ ਕਿ ਇਫ਼ਤਿਖ਼ਾਰ ਠਾਕੁਰ ਨੰਬਰ ਵਨ ਦਾ ਗਪੋੜੀ ਹੈ, ਜੇ ਇਹਦੇ ਸਿਰ ਤੇ ਹੀ ਫਿਲਮਾਂ ਚੱਲਦੀਆਂ ਹੁੰਦੀਆਂ ਤਾਂ ਆਪਣੇ ਪਾਕਿਸਤਾਨ ਦੇ ਵਿੱਚ ਇਹ ਫਿਲਮਾਂ ਕਿਉਂ ਨਹੀਂ ਬਣਾ ਸਕਿਆ? ਜੇ ਇਹ ਵਧੀਆ ਕਲਾਕਾਰ ਸੀ, ਵਧੀਆ ਰਾਈਟਰ ਸੀ, ਵਧੀਆ ਡਾਇਰੈਕਟਰ ਸੀ, ਤੇ ਇੱਥੇ ਇਹਨੇ ਸਭ ਕੁਝ ਕਿਉਂ ਨਹੀਂ ਕੀਤਾ? ਇਹਨੂੰ ਭਾਰਤ ਦੀ ਫਿਲਮਾਂ ਵਿੱਚ ਜਾਣ ਦੀ ਕੀ ਲੋੜ ਸੀ? ਨਸੀਮ ਵਿੱਕੀ ਨੇ ਹੋਰ ਵੀ ਬੜੀਆਂ ਗੱਲਾਂ ਕੀਤੀਆਂ ਨੇ, ਮੈਂ ਉਹਦਾ ਇੱਕ ਛੋਟਾ ਜਿਹਾ ਅੰਸ਼ ਤੁਹਾਨੂੰ ਦਿਖਾਨਾ ਵੀ ਆ, ਤੁਸੀਂ ਇਹ ਦੇਖੋ, ਅੱਗੇ ਫਿਰ ਅਸੀਂ ਗੱਲਾਂ ਕਰਦੇ ਹਾਂ।
अच्छा, कोई भी नहीं प्रोड्यूस कर रहा। पहले तो मैं आपको ये बात बता दूं।
मैंने सुना है इफ्तिखार ठाकुर साहब प्रोड्यूस कर रहे हैं फिल्म।
सर, फिल्में उनकी होती हैं सारी।
अगर आप वो क्लेम कर रहे हैं तो आप बता सकते हैं मुझे, उन्होंने कहा है कि मैं फिल्म प्रोड्यूस कर रहा हूं उधर, मुझे यहाँ पे किसी ने करने नहीं दी इसलिए।
अच्छा, यहाँ पर किसी ने करने नहीं दी। जी। <laughs> चलें, ठीक है, वो कहते होंगे तो बेहतर कहते होंगे। आ, मतलब मेरी तो अभी तक समझ में ऐसी बात नहीं है कि हमने वहां पर जाकर उनके साथ कोई अपना चीज की। तो आप उनसे भी तो पूछ सकते हैं ना कि आपके साथ को प्रोड्यूसर कौन है। हाँ, कुछ चीजें ऐसी, मतलब उनसे बंदा क्लियर भी कर लेता है। बाकी जो चस्का किसने डाला, चस्का किसने चस्का किसने डाला, ये बात अ, हमें नहीं करनी चाहिए, क्योंकि ये उन्हीं लोगों का काम है, उन्होंने ही किया है और वही करके दिखा रहे हैं।
नहीं, ऑब्वियसली वहां से लोग तो होंगे ही ना। मैं ये कह रहा हूँ कि चस्का।
हमें करना आता होता तो हम पहले यहाँ कर लेते।
ठीक है, यानी आप कह रहे हैं कि सारी क्रेडिट क्रेडिबिलिटी उनकी है, वो लोग करवा रहे हैं।
सर, क- हो कहाँ पे रहा है? आप मुझे एक बात का जवाब देना कि हो, हो कहाँ पे रहा है? उधर ही हो रहा है ना?
जी।
अगर आप उधर जाके कर रहे हैं तो फिर इधर क्यों नहीं कर रहे? अगर इधर करते हैं तो चलती क्यों नहीं है?
ਨਸੀਮ ਵਿੱਕੀ ਤੋਂ ਬਾਅਦ ਅਕਰਮ ਉਦਾਸ ਜਿਹੜਾ ਪਾਕਿਸਤਾਨ ਦਾ ਵਧੀਆ ਕਲਾਕਾਰ ਹੈ, ਜਿਹੜਾ ਅਕਸਰ ਕਹਿੰਦਾ ਫੇਰ ਕਹਿੰਦੇ ਬੂਟਾ ਗਾਲਾਂ ਕੱਢਦਾ ਆ, ਉਹਦਾ ਵੀ ਇੱਕ ਬਿਆਨ ਆ ਗਿਆ ਆ। ਉਹਨੇ ਵੀ ਆਪਣੇ ਹੀ ਸਹਿ ਕਲਾਕਾਰ ਦੇ ਖਿਲਾਫ ਮੋਰਚਾ ਖੋਲ੍ਹ ਲਿਆ ਆ। ਉਹਨੇ ਬੜੀ ਨਮਰਤਾ ਤੇ ਪਿਆਰ ਨਾਲ ਕਿਹਾ ਵਾ ਕਿ ਬਿਆਨਬਾਜ਼ੀ ਇਸ ਹਿਸਾਬ ਨਾਲ ਕਰੋ, ਇਹ ਸੋਚ ਕੇ ਕਰੋ ਕਿ ਕੱਲ੍ਹ ਨੂੰ ਜੇ ਕਿਤੇ ਮਿਲਣਾ ਵੀ ਪਵੇ ਕਿਸੇ ਨਾ ਕਿਸੇ ਸਟੇਜ ਦੇ ਉੱਪਰ, ਕਿਉਂਕਿ ਅਸੀਂ ਬਾਹਰਲੀਆਂ ਸਟੇਜਾਂ ਸਾਂਝੀਆਂ ਕਰਦੇ ਹਾਂ, ਕਿਸੇ ਮੌਕੇ ਤੇ ਅਸੀਂ ਇੱਕ ਦੂਜੇ ਨੂੰ ਮਿਲ ਲਈਏ ਤੇ ਸਾਨੂੰ ਸ਼ਰਮਿੰਦਗੀ ਨਾ ਉਠਾਣੀ ਪਵੇ।
ਤੁਹਾਡੇ ਛੋਟੇ ਛੋਟੇ ਬਿਆਨਾਂ ਦੇ ਉੱਤੋਂ ਇਹ ਬਹੁਤ ਕੰਮ ਖਰਾਬ ਹੋਣ ਡਿਆ। ਪਲੀਜ਼, ਜਿੰਨੇ ਵੀ ਮੇਰੇ ਭਰਾ ਬਿਆਨ ਦੇਣ ਵਾਲੇ ਨੇ ਜਾਂ ਜਿੰਨੇ ਵੀ ਚੈਨਲ ਤੇ ਬਹਿ ਕੇ ਗੱਲ ਕਰਨ ਵਾਲੇ ਨੇ, ਸਾਰਿਆਂ ਨੂੰ ਸੋਚ ਸਮਝ ਕੇ ਕਰਨੀ ਚਾਹੀਦੀ। ਰਿਜ਼ਕ ਅੱਲਾ ਦੀ ਜ਼ਾਤ ਨੇ ਦੇਣਾ, ਨਸੀਬਾਂ 'ਚ ਹੈ ਤੇ ਖਾਣਾ ਇਕੱਠਿਆਂ, ਜੇ ਨਹੀਂ ਤੇ ਫਿਰ ਅਸੀਂ ਜੋ ਮਰਜ਼ੀ ਕਰ ਲਈਏ, ਲੇਕਿਨ ਇੰਨਾ ਕੁ ਕਰ ਦਈਏ ਕਿ ਕੱਲ੍ਹ ਨੂੰ ਇੱਕ ਦੂਜੇ ਨੂੰ ਮਿਲੀਏ ਤੇ ਸ਼ਰਮਿੰਦਗੀ ਨਾ ਹੋਵੇ। ਕਿਉਂਕਿ ਪਰਦੇਸ 'ਚ ਜਾਂਦੇ ਹਾਂ ਅਸੀਂ, ਮਤਲਬ ਕਿਸੇ ਜਗ੍ਹਾ ਵੀ ਜਾਂਦੇ ਹਾਂ, ਸ਼ੋਅ ਕਰਨ ਜਾਂਦੇ ਹਾਂ, ਟੀਵੀ ਡਰਾਮਾ ਕਰਨ ਜਾਂਦੇ ਹਾਂ, ਫਿਲਮ ਕਰਨ ਜਾਂਦੇ ਹਾਂ, ਉੱਥੇ ਬਹੁਤ ਲੋਕ ਪਿਆਰ ਕਰਨ ਵਾਲੇ ਮਿਲਦੇ ਨੇ, ਉਹਨਾਂ 'ਚ ਫਰਕ ਪਏਗਾ।
ਪਾਕਿਸਤਾਨ ਦੇ ਜਿਹੜੇ ਬਾਕੀ ਕਲਾਕਾਰ ਨੇ, ਉਹ ਕਿੰਨੇ ਵਧੀਆ ਵਤੀਰਾ ਕਰ ਰਹੇ ਨੇ, ਕਿੰਨੇ ਵਧੀਆ ਸੁਝਾਅ ਦੇ ਰਹੇ ਨੇ, ਕਿੰਨੀਆਂ ਵਧੀਆ ਗੱਲਾਂ ਕਰ ਰਹੇ ਨੇ, ਪਰ ਜਿਹੜਾ ਇਫ਼ਤਿਖ਼ਾਰ ਠਾਕੁਰ ਹੈ, ਇਹ ਰੋਜ਼ ਇੱਕ ਨਵਾਂ ਜ਼ਹਿਰ ਘੋਲਦਾ ਆ। ਪਤਾ ਨਹੀਂ ਉਹਦੇ ਮਨ ਵਿੱਚ ਕੀ ਹੈ, ਪਤਾ ਨਹੀਂ ਸ਼ਾਇਦ ਵਿਊ ਲੈਣ ਦੇ ਚੱਕਰਾਂ ਵਿੱਚ ਲੱਗਾ ਹੋਇਆ ਹੈ, ਜਾਂ ਹੋ ਸਕਦਾ ਹੈ ਕਿ ਉਹਨੂੰ ਕੋਈ ਆਪਣੀ ਕੌਮ ਵੱਲੋਂ ਕੋਈ ਪ੍ਰੈਸ਼ਰ ਹੋਵੇ, ਪਰ ਜਿਹੜਾ ਇਹ ਭੈੜੀਆਂ ਭੈੜੀਆਂ ਗੱਲਾਂ ਕਰ ਰਿਹਾ, ਇਹ ਨਿੰਦਾਯੋਗ ਹੈ। ਸਾਨੂੰ ਸਾਰਿਆਂ ਨੂੰ ਇਕੱਠੇ ਰਹਿਣਾ ਚਾਹੀਦਾ ਆ। ਇਹੀ ਪੰਜਾਬ, ਪੰਜਾਬੀ ਤੇ ਪੰਜਾਬੀਅਤ ਕਹਿੰਦੀ ਹੈ। ਹੁਣ ਪੰਜਾਬੀ ਦੀ ਕਈ ਫਿਲਮਾਂ ਬਣ ਚੁੱਕੀਆਂ ਨੇ ਜਿਹਦੇ ਵਿੱਚ ਪਾਕਿਸਤਾਨ ਦੇ ਕਲਾਕਾਰ ਨੇ, ਅਤੇ ਉਹਨਾਂ ਦੀ ਜਿਹੜੀ ਰਿਲੀਜ਼ ਹੋਣ ਦੀਆਂ ਤਰੀਕਾਂ ਨੇ, ਉਹ ਵੀ ਹੁਣ ਅੱਗੇ ਪਿੱਛੇ ਹੋਣੀਆਂ ਸ਼ੁਰੂ ਹੋ ਗਈਆਂ ਨੇ, ਕਿਉਂਕਿ ਜਿਹੜੇ ਭਾਰਤ ਦੇ ਡਾਇਰੈਕਟਰ ਨੇ, ਉਹ ਇਹਨਾਂ ਕਲਾਕਾਰਾਂ ਦੇ ਹੁਣ ਸੀਨ ਕੱਟ ਕੇ ਫਿਲਮਾਂ ਰਿਲੀਜ਼ ਕਰਨਗੇ, ਦੁਬਾਰਾ ਰੀਸ਼ੂਟ ਕਰਨਗੇ, ਕਿਉਂਕਿ ਹੁਣ ਤਾਂ ਸਾਰੇ ਜਿਹੜੇ ਭਾਰਤੀ ਪੰਜਾਬੀ ਕਲਾਕਾਰ ਨੇ, ਉਹ ਇਹਨਾਂ ਦੇ ਖਿਲਾਫ ਹੋ ਗਏ ਨੇ ਤੇ ਉਹ ਕੱਟ ਵੱਢ ਕਰਕੇ ਜਾਂ ਦੁਬਾਰਾ ਸ਼ੂਟ ਕਰਕੇ ਫਿਲਮਾਂ ਰਿਲੀਜ਼ ਕਰਨਗੇ। ਕਿਸੇ ਨਾ ਕਿਸੇ ਚੱਕਰ ਦੇ ਵਿੱਚ ਕਹਿ ਲਈਏ ਜਾਂ ਆਪਣੀ ਬਿਆਨਬਾਜ਼ੀ ਨਾਲ ਕਹਿ ਲਈਏ, ਇਫ਼ਤਿਖ਼ਾਰ ਠਾਕੁਰ ਨੇ ਆਪਣਾ ਤਾਂ ਨੁਕਸਾਨ ਕੀਤਾ ਹੀ ਹੈ, ਆਪਣੇ ਸਾਥੀ ਕਲਾਕਾਰਾਂ ਦਾ ਵੀ ਬਹੁਤ ਨੁਕਸਾਨ ਕੀਤਾ ਹੈ। ਵੈਸੇ ਤਾਂ ਸਮਾਂ ਹਰ ਜ਼ਖਮ ਭਰਦਾ ਆ, ਪਰ ਇਫ਼ਤਿਖ਼ਾਰ ਠਾਕੁਰ ਵੱਲੋਂ ਦਿੱਤਾ ਇਹ ਜ਼ਖਮ ਸ਼ਾਇਦ ਨਾ ਭਰਨ ਯੋਗ ਹੈ। ਅਸੀਂ ਅਰਦਾਸ ਕਰਦੇ ਹਾਂ ਕਿ ਸਾਡੀਆਂ ਪੰਜਾਬੀ ਫਿਲਮਾਂ ਹਮੇਸ਼ਾ ਚੜ੍ਹਦੀ ਕਲਾ ਵਿੱਚ ਰਹਿਣ ਤੇ ਜਿਹੜੇ ਇਹੋ ਜਿਹੇ ਬੰਦੇ ਨੇ ਜਿਨ੍ਹਾਂ ਦੇ ਵਿੱਚ ਮੈਂ ਬੋਲਦੀ ਹੈ, ਉਹਨਾਂ ਤੋਂ ਦੂਰ ਹੀ ਰਹਿਣ। ਹੱਸਦੇ ਵਸਦੇ ਰਹੋ, ਖੁਸ਼ ਰਹੋ।